ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਹੁਣ 3 ਦਿਨ ਪੰਜਾਬ ਦੀਆਂ ਸੜਕਾਂ ਤੇ ਬਹੁਤ ਘੱਟ ਦਿਸਣਗੀਆਂ ਸਰਕਾਰੀ ਬੱਸਾਂ, ਮੁਫਤ ਸਫ਼ਰ ਕਰਨ ਵਾਲਿਆਂ ਵਾਸਤੇ ਬੁਰੀ ਖਬਰ। ਪਿਛਲੇ ਦਿਨੀ ਪੰਜਾਬ ਰੋਡਵੇਜ, ਪਨਸਪ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ 3 ਦਿਨਾਂ ਦਾ ਬੱਸਾਂ ਨੂੰ ਸਟਾਪ ਕੀਤਾ ਜਾਵੇਗਾ ਅਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਅੱਜ ਦੋਵੇਂ ਫਰਮਾਂ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਬੱਸਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਅਤੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਫਰੀਦਕੋਟ ਦੇ ਵਿੱਚ ਵੀ ਦੋਵੇਂ ਫਰਮਾਂ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਨਾਲ ਦੀ ਨਾਲ ਬੱਸਾਂ ਨੂੰ ਬੰਦ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਲਗਾਤਾਰ ਸਰਕਾਰ ਨਾਲ ਕਈ ਮੀਟਿੰਗਾਂ ਹੋ ਚੁੱਕੀਆਂ ਹਨ ਅਤੇ ਇਸ ਸੰਬੰਧ ਦੇ ਵਿੱਚ ਵੀ ਉਹਨਾਂ ਵੱਲੋਂ ਸਰਕਾਰ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ, ਜਿਸ ਦੇ ਕਾਰਨ ਅੱਜ ਉਹਨਾਂ ਵੱਲੋਂ 3 ਦਿਨ ਲਈ ਇਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੱਚੇ ਮੁਲਾਜ਼ਮਾਂ ਵੱਲੋਂ ਬੱਸਾਂ ਸਰਕਾਰੀ ਬੰਦ ਕੀਤੀਆਂ ਗਈਆਂ ਨੇ, ਪਰ ਜੋ ਕੁਝ ਸਰਕਾਰੀ ਮੁਲਾਜ਼ਮ ਹਨ, ਉਹਨਾਂ ਦੀਆਂ ਬੱਸਾਂ ਜ਼ਰੂਰ ਚੱਲਣਗੀਆਂ। ਨਾਲ ਹੀ ਉਹਨਾਂ ਮਾਫੀ ਵੀ ਮੰਗੀ ਕਿ ਉਹ ਮਾਫੀ ਮੰਗਦੇ ਹਨ ਉਹਨਾਂ ਲੋਕਾਂ ਤੋਂ ਜੋ ਪਰੇਸ਼ਾਨ ਹੋ ਰਹੇ ਨੇ। ਉਹਨਾਂ ਕਿਹਾ ਕਿ ਉਹ ਵੀ ਮਜਬੂਰ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਉਹਨਾਂ ਨੂੰ ਸਿਰਫ ਲਾਰੇ ਦੇ ਰਹੀ ਹੈ, ਉਸ ਦਾ ਕੋਈ ਵੀ ਹੱਲ ਨਹੀਂ ਕਰ ਰਹੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ।
ਪੀਆਰਟੀਸੀ ਦੀ ਬੱਸਾਂ ਦੀ ਹੜਤਾਲ ਹੈ, ਉਸ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਦੇਖਣ ਨੂੰ ਮਿਲਿਆ?
ਅੱਜ ਉਹ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਜੀ। ਜਿਹੜੀ ਲੇਡੀ ਸਵਾਰੀ, ਉਹ ਜ਼ਿਆਦਾ ਪ੍ਰਭਾਵਿਤ ਹੋ ਰਹੀ ਆ। ਹੁਣ ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ, ਬਹੁਤੀਆਂ ਬੱਸਾਂ ਪੀਆਰਟੀਸੀ ਚੱਲਦੀਆਂ, ਉਹ ਬੰਦ ਪਈਆਂ ਤੇ ਜਨਾਨੀ ਸਵਾਰੀ ਨੂੰ ਬਹੁਤ ਪਰੇਸ਼ਾਨੀ ਆ ਰਹੀ। ਜਿਹੜੀ ਅਸੀਂ ਜਾਣਾ ਅੰਮ੍ਰਿਤਸਰ, ਜਿਨ੍ਹਾਂ ਨੇ ਜਾਣਾ ਸਰਕਾਰੀ ਬੱਸ ਤੇ, ਸਾਨੂੰ ਵੀ ਵੱਡੀ ਪਰੇਸ਼ਾਨੀ ਆ ਰਹੀ ਹੈ।
ਕਾਫੀ ਰੂਟ ਅੱਜ ਜਿਹੜੇ ਬੰਦ ਨੇ, ਕਿਉਂਕਿ 6, 7, 8, 3 ਦਿਨਾਂ ਦੀ ਜਿਹੜੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਸੱਦਾ ਦਿੱਤਾ ਸੀਗਾ, ਉਸ ਨੂੰ ਲੈ ਕੇ ਕਾਫੀ ਰੂਟ ਅੱਜ ਜਿਹੜੇ ਬੰਦ ਨਜ਼ਰ ਆ ਰਹੇ ਨੇ। ਕਿਸ ਤਰ੍ਹਾਂ ਦਾ ਅਸਰ ਦੇਖ ਰਹੇ ਹੋ ਬੱਸ ਤੇ?
ਬਹੁਤ ਆਵਾਜਾਈ ਪ੍ਰਭਾਵਿਤ ਹੋ ਰਹੀ ਆ। ਜਿਹੜੇ ਕਈ ਰੂਟਾਂ ਤੇ ਜ਼ਿਆਦਾ ਰੋਡਵੇਜ਼ ਚੱਲਦੀ ਆ, ਉੱਥੇ ਸਾਰੀ ਰੋਡਵੇਜ਼ ਬੰਦ ਪਈ ਆ। ਜਿਵੇਂ ਫਿਰੋਜ਼ਪੁਰ ਰੂਟ ਤੇ ਰੋਡਵੇਜ਼ ਜ਼ਿਆਦਾ ਆ, ਉੱਥੇ ਬੰਦ ਪਈ ਆ। ਸਵਾਰੀਆਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਹੁਣ ਅਸੀਂ ਆ, ਜਿਨ੍ਹਾਂ ਨੇ ਅੰਮ੍ਰਿਤਸਰ ਜਾਣਾ ਜਾਂ ਹੋਰ ਦੂਰ ਰੂਟਾਂ ਜਾਣਾ, ਸਾਨੂੰ ਵੀ ਸਮੱਸਿਆ ਬਹੁਤ ਆ ਰਹੀ ਹੈ।
ਬੱਸ ਨਾ ਚਲਾਉਣ।
ਅਸੀਂ ਆਮ ਜਨਤਾ ਤੋਂ ਮਾਫੀ ਚਾਹੁੰਦੇ ਹਾਂ ਕਿ ਸਾਡਾ ਕੋਈ ਸ਼ੌਂਕ ਨਹੀਂ ਹੜਤਾਲਾਂ ਮੁਜ਼ਾਹਰੇ ਕਰਨਾ। ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਨ ਦੇ ਨਾਲ ਆਮ ਜਨਤਾ ਵਾਸਤੇ ਵੀ ਸਰਕਾਰ ਤੋਂ ਅਸੀਂ ਮੰਗ ਕਰ ਰਹੇ 10,000 ਬੱਸਾਂ ਪਾਈ ਜਾਣ, ਕਿਉਂਕਿ ਪੰਜਾਬ ਦਾ ਜੋ ਟਰਾਂਸਪੋਰਟ ਅਦਾਰਾ, ਉਹਦੇ 'ਚ ਘੱਟੋ ਘੱਟ 18 ਕੈਟਾਗਰੀ ਫ੍ਰੀ ਸਫ਼ਰ ਕਰ ਰਹੀਆਂ ਨੇ। ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾ ਰਹੇ, ਉੱਥੇ ਆਮ ਜਨਤਾ ਲਈ ਅਸੀਂ ਬੱਸਾਂ ਦੀ ਮੰਗ ਕਰ ਰਹੇ ਹਾਂ। ਇਸ ਕਰਕੇ ਆਮ ਜਨਤਾ ਨੂੰ ਚਾਹੁੰਦੇ ਹਾਂ, ਅਸੀਂ ਪਹਿਲਾਂ ਹੀ ਸੂਚਿਤ ਕਰਤਾ ਸੀ, ਇੱਕ ਮਹੀਨਾ ਪਹਿਲਾਂ ਅਸੀਂ ਆਪਣਾ ਜੋ ਨੋਟਿਸ ਦਿੱਤਾ ਸੀ ਸਰਕਾਰ ਨੂੰ ਕਿ ਜੇਕਰ ਸਾਡੀਆਂ ਮੰਗਾਂ ਜੋ ਮੰਨੀਆਂ, ਲਾਗੂ ਨਾ ਕੀਤੀਆਂ ਗਈਆਂ, ਅਸੀਂ ਹੜਤਾਲ ਤੇ ਜਾਵਾਂਗੇ। ਤੇ ਆਮ ਜਨਤਾ ਨੂੰ ਹੀ ਸੂਚਿਤ ਕੀਤਾ ਸੀ। ਆਮ ਜਨਤਾ ਨੂੰ ਹੀ ਬੇਨਤੀ ਕਰਦੇ ਹਾਂ ਕਿ ਸਾਡੀਆਂ ਇਹ ਹੜਤਾਲ ਦੇ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨ ਤੇ ਅਸੀਂ ਤੁਹਾਡੇ ਹਿੱਤ ਲਈ ਲੜ ਰਹੇ ਹਾਂ।
ਇਹ ਬੱਸਾਂ ਕਿੰਨੇ ਦਿਨ ਹੜਤਾਲ ਰਹੇਗੀ ਤੇ ਕੀ ਕੀ ਮੰਗ?
ਅਸੀਂ ਪਨਬੱਸ PRTC Contract Worker Union Faridkot depot ਤੋਂ ਮੈਂ ਪ੍ਰਧਾਨ ਆ ਜੀ। ਲਗਭਗ ਅਸੀਂ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਡਿਮਾਂਡ ਨੋਟਿਸ ਭੇਜਿਆ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਦੀ ਤੁਸੀਂ ਬੁਲਾ ਕੇ ਸਾਡੇ ਨਾਲ ਮੀਟਿੰਗ ਕਰਕੇ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਕਰ ਦਿਓ, ਪਰ ਪੰਜਾਬ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਸ ਦੇ ਸਿੱਟੇ ਵਜੋਂ ਅਸੀਂ 6, 7, 8 ਤਰੀਕ ਦੀ 3 ਦਿਨਾਂ ਰੋਜ਼ਾ ਹੜਤਾਲ ਕੀਤੀ ਆ।
ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ, ਕਿਉਂਕਿ 1 ਜੁਲਾਈ ਨੂੰ ਮੁੱਖ ਮੰਤਰੀ ਨੇ ਸਾਡੇ ਨਾਲ ਪੈਨਲ ਮੀਟਿੰਗ ਕਰੀ ਸੀ ਤੇ ਸਾਨੂੰ ਇੱਕ ਮਹੀਨੇ ਦਾ ਇਹ ਕਹਿ ਕੇ ਭਰੋਸਾ ਦਵਾਇਆ ਸੀ, ਅਸੀਂ ਇੱਕ ਮਹੀਨੇ ਦੇ ਵਿੱਚ ਤੁਹਾਡੀਆਂ ਹੱਕੀ ਤੇ ਜਾਇਜ਼ ਮੰਗਾਂ ਲਾਗੂ ਕਰ ਦਾਂਗੇ। ਪਰ ਸਰਕਾਰ ਆਪਣੀ ਵਾਅਦੇ ਕਰਕੇ ਭੁੱਲ ਜਾਂਦੀ ਹੈ, ਜਿਵੇਂ ਕਿ ਇਹਨਾਂ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ 'ਚ ਇੱਕ ਇੱਕ ਸਰਕਾਰੀ ਨੌਕਰੀ ਦੇਵਾਂਗੇ ਤੇ ਆਊਟਸੋਰਸ ਤੇ ਕੰਟਰੈਕਟ ਤੇ ਅਸੀਂ ਕੋਈ ਭਰਤੀ ਨਹੀਂ ਕਰਾਂਗੇ, ਸਿੱਧੀ ਰੈਗੂਲਰ ਭਰਤੀ ਕਰਾਂਗੇ। ਜਿਹੜੇ ਡਿਪਾਰਟਮੈਂਟਾਂ 'ਚ ਆਊਟਸੋਰਸ ਤੇ ਕੰਟਰੈਕਟ ਮੁਲਾਜ਼ਮ, ਅਸੀਂ ਉਹਨਾਂ ਨੂੰ ਪੱਕੇ ਕਰਾਂਗੇ। ਪਰ ਜਦੋਂ ਹੀ ਇਹ ਸੱਤਾ 'ਚ ਆਉਂਦੇ ਆ, ਕੋਈ ਵੀ ਪਾਰਟੀ ਆ, ਇਹ ਰਾਜਨੀਤਿਕ ਪਾਰਟੀਆਂ ਭੁੱਲ ਜਾਂਦੀ ਵੀ ਅਸੀਂ ਲੋਕਾਂ ਨਾਲ ਕੀ ਵਾਅਦੇ ਕੀਤੇ ਸੀ, ਕੀ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ। ਅਸੀਂ ਇਹ ਸਰਕਾਰ ਨੂੰ ਉਹਨਾਂ ਦੇ ਪੁਰਾਣੇ ਵਾਅਦੇ ਯਾਦ ਕਰਵਾ ਰਹੇ ਹਾਂ ਵੀ ਅਸੀਂ ਕੱਚੇ ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਤਾਪ ਹੰਢਾ ਰਹੇ ਹਾਂ, ਸਾਨੂੰ ਰੈਗੂਲਰ ਕੀਤਾ ਜਾਵੇ।
ਕਿੰਨੀਆਂ ਬੱਸਾਂ ਨੇ ਟੋਟਲ ਆਪਣੇ ਖਾਤੇ?
ਸਾਡੇ ਫਰੀਦਕੋਟ ਡਿਪੂ 'ਚ ਲਗਭਗ 110 ਬੱਸਾਂ ਤੇ ਕੁਝ ਕੋਈ ਇੱਕਾ ਦੁੱਕਾ ਬੱਸਾਂ ਬੱਸ ਰੂਟ ਤੇ ਚੱਲਣਗੀਆਂ। ਜਿਹੜੇ ਰੈਗੂਲਰ ਸਟਾਫ ਆ, ਸਿਰਫ ਉਹੀ ਬੱਸਾਂ ਚਲਾਊਗਾ, ਬਾਕੀ ਪੀਆਰਟੀ ਦਾ ਮੁਕੰਮਲ ਚੱਕਾ ਜਾਮ ਹੈ।